ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਵੀ ਫ੍ਰੀ ਹੋ ਗਏ ਸੀ ਬਈ, ਟਾਈਮ ਹੋ ਗਿਆ 10:30 ਦਾ। ਤੇ ਮੱਝਾਂ ਵੀ ਵਧੀਆ ਆਰਾਮਦਾਰੀ ਨਾਲ ਬੈਠੀਆਂ ਨੇ, ਲੇਟੀ ਜਾਂਦੀਆਂ ਨੇ ਮੌਜ ਨਾਲ। ਤੇ ਆਪਾਂ ਸੋਚਿਆ ਕਿ ਚੱਲ 2 ਮਿੰਟ ਮੱਝਾਂ ਕੋਲੇ ਚੱਲਦੇ ਆਂ, 2 ਮਿੰਟ ਕਰਦੇ ਆਂ ਗੱਲਬਾਤ ਆਪਾਂ। ਤੇ ਇੱਕ ਬਈ ਆਹ ਜਿਹੜੀਆਂ ਆਪਾਂ ਮੂਹਰੀਆਂ ਪਾ ਦਿੰਨੇ ਆ, ਇਹ ਕਿੱਲੀਆਂ 'ਚ ਬੰਨ੍ਹਦੇ ਆ ਜਿਹੜੇ ਆਪਾਂ ਆਹ ਟੋਟੇ, ਇਹ ਥੋੜ੍ਹੇ ਜਿਹੇ ਘੱਟ ਕਰਕੇ ਬੰਨ੍ਹਿਆ ਕਰੀਏ। ਤੇ ਜਦੋਂ ਇਹ ਮੱਝ ਬੈਠੀ ਬੈਠੀ ਸਿੰਗ ਚੜਾ ਲੈਂਦੀ ਹੈ ਨਾ ਆਹ ਪੱਲੜੇ ਨੂੰ ਇਹਨੂੰ, ਤੇ ਫਿਰ ਇਹ ਬੈਠੀ ਤੋਂ ਨਿਕਲਦੇ ਹੈ ਨਹੀਂ ਬਈ ਸਿੰਗ 'ਚੋਂ। ਜਦੋਂ ਖੜ੍ਹੀਆਂ ਹੁੰਦੀਆਂ ਨੇ ਉਦੋਂ ਧੌਣ ਨੂੰ ਦਿੱਕਤ ਆ ਸਕਦੀ ਹੈ ਕਈ ਵਾਰੀ, ਮੱਝ ਜਰਕ ਦੇ ਨੇ ਖੜ੍ਹੀ ਹੋ ਜਾਂਦੀ ਆ, ਬਾਕੀ ਸੂਣ ਵਾਲੀਆਂ ਨੂੰ ਜ਼ੋਰ ਲੱਗਦਾ। ਤੇ ਇੱਕ ਦੋ ਵਾਰੀ ਬਈ ਆਪਣੇ ਨਾਲ ਹੋਈ ਆ ਇਹ ਗੱਲ। ਤੇ ਆਹ ਜਿਹੜਾ ਆਪਾਂ ਆਹ ਛੱਡ ਦਿੰਦੇ ਹਾਂ ਲੜ, ਇਹ ਖੁੱਲ੍ਹਾ ਨਾ ਬਾਹਲਾ ਹੋਵੇ ਬਈ, ਆਈਂ ਨਾ ਛੱਡੇ ਇਹਨੂੰ। ਇਹਨੂੰ ਜਾਂ ਤਾਂ ਮੋੜ ਕੇ ਇੱਥੇ ਐਵੇਂ ਕਰਦੇ, ਇਹਦੇ ਵਿੱਚ ਪਾ ਦੇ। ਤੇ ਬੈਠੀਆਂ ਬੈਠੀਆਂ ਬਈ ਮੱਝਾਂ ਖੁਰ ਵੀ ਫਸਾ ਲੈਂਦੀਆਂ ਨੇ ਇਹਦੇ ਵਿੱਚ, ਤੇ ਤਾਂ ਕਰਕੇ ਫਿਰ ਲੱਤ ਲੁੱਤ ਮੋਚਣ ਦਾ ਬਈ ਡਰ ਰਹਿੰਦਾ ਪਸ਼ੂ ਦਾ। ਕਿ ਪਸ਼ੂ ਨੇ ਜਦੋਂ ਖੜ੍ਹਾ ਹੋਣਾ, ਉਹ ਫਿਰ ਬਈ ਜਰਕ ਦੇ ਨਹੀਂ ਹੋਊ ਪਸ਼ੂ ਖੜ੍ਹਾ। ਤੇ ਆਪਣੇ ਨਾਲ ਹੋਈ ਹੈ ਇਹ ਇੱਕ ਦੋ ਵਾਰ, ਫਿਰ ਆਪਾਂ ਬਸ ਉਹ ਗੱਲ ਨੂੰ ਲੜ ਬੰਨ੍ਹਿਆ ਗਾ ਆਪਾਂ, ਇਹ ਵੱਡੇ ਨਹੀਂ ਛੱਡਣੇ ਪੱਲੜੇ। ਤੇ ਇਹ ਛੱਡਣੇ ਤਾਂ ਜ਼ਿਆਦਾ ਹੀ ਵੱਡੇ ਹੋਣ ਜਿਹੜੇ ਕਿ ਥੱਲੇ ਲੱਗੀ ਜਾਂਦੇ ਹੋਣ, ਲੌਂਕਦਾ ਜਿਹਾ ਨਾ ਹੋਵੇ। ਤੇ ਇੱਕ ਆਹ ਬਈ ਮੂਹਰੀਆਂ, ਇੱਥੋਂ ਆਪਾਂ ਨੱਕ ਤੋਂ ਦੇਖਦੇ ਰਿਹਾ ਕਰੋ। ਤੇ ਆਹ ਦੇਖੋ, ਇਹਦੇ ਹੁਣ ਥੋੜ੍ਹਾ ਥੋੜ੍ਹਾ, ਇਹ ਜ਼ਿਆਦਾ ਨਹੀਂ ਹੈਗਾ, ਤਕਲੀਫ ਨਹੀਂ ਹੈਗੀ ਇਹਨੂੰ। ਜੇ ਇਹ ਜ਼ਿਆਦਾ ਹੋਣ ਲੱਗਾ ਤਾਂ ਆਪਾਂ ਇੱਥੇ ਕਰ ਦਿਆਂਗੇ ਮੂਹਰੀ, ਇਹ ਇੱਥੋਂ ਇਹ ਆ ਜੂਗੀ ਸਿੰਗਾਂ ਥੱਲੋਂ ਦੀ, ਹੁਣ ਕੰਨਾਂ ਥੱਲੋਂ ਦੀ ਹੈਗੀ। ਫਿਰ ਜਦੋਂ ਆਪਾਂ ਇੱਥੋਂ ਦੀ ਸਿੰਗਾਂ ਥੱਲੋਂ ਦੀ ਕਰਤੀ, ਇਹ ਫਿਰ ਇੱਥੇ ਆ ਜੂਗੀ ਮੂਹਰੀ। ਤਾਂ ਕਰਕੇ ਨੱਕ ਤੇ ਆਪਾਂ ਦੇਖਦੇ ਰਿਹਾ ਕਰੋ ਮੱਝਾਂ ਨੂੰ, ਸਾਂਭ ਸੰਭਾਲ ਨਾਲ ਹੀ ਆ ਬਾਈ ਸਾਰਾ ਕੁਛ। ਇਹ ਵੀ ਹੁਣ ਆਰਾਮਦਾਰੀ ਕਰੀ ਜਾਂਦੀਆਂ, ਬੈਠੀਆਂ ਸੀ। ਤੇ ਆਹ ਮੱਝ ਦੇ ਆਪਾਂ ਪਾਇਆ ਹੋਇਆ ਸੰਗਲ, ਛੋਟਾ ਜਿਹਾ ਟੋਟਾ ਹੀ ਪਾਇਆ ਇਹਦੇ ਤੇ, ਮੂਹਰੀ ਰੱਖਦੀ ਨਹੀਂ ਇਹ। ਮੂਹਰੀ ਆਪਾਂ ਕਿਵੇਂ ਵੀ ਪਾ ਦਈਏ, ਚਾਹੇ ਗਾਨੀ ਦੇ ਨਾਲ ਬੰਨ੍ਹ ਦਈਏ, ਕਿਵੇਂ ਕਰ ਦਈਏ, ਸਵੇਰ ਨੂੰ ਇਹ ਸਾਰੀ ਇਕੱਠੀ ਕਰ ਲੈਂਦੀ ਹੈ ਮੂਹਰੀ। ਨੱਕ ਵਾਲੀ ਸਿੰਗਾਂ ਤੇ ਲਿਆਊਗੀ, ਜਿਹੜੀ ਇੱਥੇ ਹੁੰਦੀ ਆ ਉਹ ਗਲ 'ਚ ਕਰ ਲੈਂਦੀ ਆ। ਤੇ ਆਪਾਂ ਫਿਰ ਇਹਦੇ ਐਡਾ ਕੁ ਟੋਟਾ ਕਰਕੇ ਸੰਗਲ ਦਾ ਹੀ ਪਾਤਾ, ਉਹ ਜਿਹੜਾ ਲੌਂਕਦਾ ਸੀ ਸੰਗਲ ਆਪਾਂ ਉਹ ਵੱਢਤਾ, ਜ਼ਿਆਦਾ ਫਾਲਤੂ ਪਾਇਆ ਨੀਗਾ। ਕਈ ਵਾਰੀ ਮੱਝਾਂ ਖੁਰ ਖਰ ਫਸਾ ਲੈਂਦੀਆਂ ਨੇ, ਤਾਂ ਕਰਕੇ ਇਹਦੇ ਸੰਗਲ ਪਾਤਾ। ਬਾਕੀ ਸਾਰੀਆਂ ਦੇ ਮੂਹਰੀਆਂ ਨੇ।
ਤੇ ਇਹ ਗੱਲਾਂ ਦਾ ਬਈ ਧਿਆਨ ਹੋਵੇ। ਤੇ ਬੈਠਾ ਬੈਠਾ ਪਸ਼ੂ ਨਾ ਖੁਰ ਖਰ ਫਸਾ ਲੈਂਦਾ ਗਾ, ਕਈ ਵਾਰੀ ਆਪਣਾ ਨਹੀਂ ਵੀ ਧਿਆਨ ਰਹਿੰਦਾ ਤੇ ਪਸ਼ੂ ਜ਼ੋਰ ਮਾਰ ਲੈਂਦਾ, ਖੁਰ ਖਰ ਚੇੜ ਲੈਂਦੇ ਨੇ। ਮੱਛਰ ਮੱਖੀ ਦੀ ਰੁੱਤ ਹੈ, ਫਿਰ ਜ਼ਖਮ ਆਹ ਰੁੱਤ 'ਚ ਬਾਈ ਵੱਧਦਾ ਜ਼ਰੂਰ। ਤਾਂ ਆਪਾਂ ਇਹ ਗੱਲਾਂ ਦਾ ਧਿਆਨ ਰੱਖੀਏ ਜੀ। ਓਕੇ ਜੀ, ਧੰਨਵਾਦ ਜੀ।